ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਨਵੇਂ ਰਾਜਪਾਲ ਨੇ ਮਾਨ ਸਰਕਾਰ ਵੱਲੋਂ ਲਿਆਂਦੇ ਬਿੱਲ ਨੂੰ ਦਿੱਤੀ ਮਨਜ਼ੂਰੀ। ਦੀਵਾਲੀ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਨਾਲ ਲੱਗਦੇ ਸਰਹੱਦੀ ਇਲਾਕਿਆਂ ਨੂੰ ਬੰਬ ਨਾਲ ਉਡਾਉਣ ਦੀ ਪਲੈਨਿੰਗ, ਏਜੰਟ ਏਜੰਸੀਆਂ ਨੇ ਹਦਾਇਤਾਂ ਕੀਤੀਆਂ ਜਾਰੀ। ਅਤੀਸ਼ੀ ਬਣੀ ਦਿੱਲੀ ਦੀ ਨਵੀਂ ਸੀਐਮ, ਕੇਜਰੀਵਾਲ ਦੇ ਅਸਤੀਫੇ ਦੇਣ ਤੋਂ ਬਾਅਦ ਹੁਣ ਦਿੱਲੀ ਦੀ ਬਾਗਡੋਰ ਹੈ ਅਤੀਸ਼ੀ ਦੇ ਹੱਥ। 5 ਸਾਲਾਂ ਬੇਟੇ ਦੇ ਜਨਮ ਮੌਕੇ ਤੇ ਕੇਕ ਕੱਟਣ ਵੇਲੇ ਮਾਂ ਦੀ ਹੋ ਗਈ ਮੌਤ, ਸੀਸੀਟੀਵੀ ਫੁਟੇਜ 'ਚ ਹੋ ਗਈਆਂ ਤਸਵੀਰਾਂ ਕੈਦ। ਪੰਜਾਬ 'ਚ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਆਈ ਸਾਹਮਣੇ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ 'ਚ ਕਈ ਸੂਬਿਆਂ 'ਚ ਪੈ ਸਕਦਾ ਹੈ ਭਾਰੀ ਮੀਂਹ। ਪੰਜਾਬ ਪੁਲਿਸ ਮੁਲਾਜ਼ਮਾਂ ਦੀ ਗੱਡੀ ਨਾਲ ਵਾਪਰ ਗਿਆ ਇੱਕ ਭਿਆਨਕ ਹਾਦਸਾ। ਪਰਾਲੀ ਸਾੜਨ ਦੇ ਮਾਮਲੇ 'ਚ ਹੌਟਸਪੌਟ ਦੇ ਰਾਹੀਂ ਪ੍ਰਸ਼ਾਸਨ ਪਿੰਡਾਂ ਦੇ ਉੱਪਰ ਰੱਖੇਗੀ ਨਿਗਰਾਨੀ। ਜੰਗਲੀ ਸੂਰਾਂ ਦਾ ਮਾਸ ਵੇਚਣ ਵਾਲੇ ਦੋ ਵਿਅਕਤੀਆਂ ਨੂੰ ਫਾਜ਼ਿਲਕਾ ਪੁਲਿਸ ਨੇ ਕੀਤਾ ਕਾਬੂ। ਲੁਧਿਆਣਾ ਦੇ ਕੋਰਟ ਕੰਪਲੈਕਸ 'ਚ ਹੋਇਆ ਜ਼ਬਰਦਸਤ ਹੰਗਾਮਾ, ਲਵ ਮੈਰਿਜ ਨੂੰ ਲੈ ਕੇ ਹੋਇਆ ਹਾਈ ਵੋਲਟੇਜ ਡਰਾਮਾ। ਫਗਵਾੜਾ ਵਿਖੇ ਗਰਮ ਹੋਇਆ ਮਾਹੌਲ, ਵੱਡੀ ਗਿਣਤੀ 'ਚ ਪਹੁੰਚੀ ਪੁਲਿਸ ਫੋਰਸ। ਕੇਂਦਰੀ ਜੇਲ੍ਹ ਸੁਰੱਖਿਆ 'ਚ ਹਵਾਲਾਤੀ ਕੋਲੋਂ ਬਰਾਮਦ ਹੋਇਆ ਨਸ਼ਾ। ਇੱਕ ਪਿਓ ਨੇ ਜਾਨਵਰਾਂ ਦੇ ਵਾਂਗੂ ਕੁੱਟਿਆ ਆਪਣੀ ਮਾਸੂਮ ਧੀ ਨੂੰ, ਹਸਪਤਾਲ ਦੇ ਵਿੱਚ ਕਰਵਾਉਣਾ ਪਿਆ ਦਾਖਲ। ਚੰਡੀਗੜ੍ਹ ਗ੍ਰਨੇਡ ਹਮਲੇ ਦੇ ਮੁਲਜ਼ਮਾਂ ਨੇ ਕੀਤੇ ਵੱਡੇ ਖੁਲਾਸੇ, ਦੱਸਿਆ ਕਿੰਜ ਬਣਾਈ ਸੀ ਹਮਲੇ ਦੀ ਪਲੈਨਿੰਗ। ਅੱਜ ਤੋਂ ਲਾਡੇਵਾਲ ਟੋਲ ਪਲਾਜ਼ਾ ਹੋ ਸਕਦਾ ਹੈ ਫ੍ਰੀ। ਇੱਕ ਵਾਰ ਫਿਰ ਤੋਂ rahul gandi ਤੇ ਵਰੇ ravneet bittu, ਕਸੇ ਤਿੱਖੇ ਤੰਜ। ਪੰਜਾਬ ਵਿਖੇ ਦੋ ਪੜਾਵਾਂ 'ਚ ਹੋਣਗੀਆਂ ਪੰਚਾਇਤੀ ਚੋਣਾਂ। ਤੀਜੀ ਵਾਰ ਬਣੀ ਮੋਦੀ ਸਰਕਾਰ ਦੇ 100 ਦਿਨ ਹੋਏ ਪੂਰੇ, ਆਪਣੇ 100 ਦਿਨਾਂ ਦੀ ਕਾਰਗੁਜ਼ਾਰੀ 'ਚ ਸਰਕਾਰ ਨੇ ਗਿਣਾਈਆਂ ਉਪਲਬਧੀਆਂ। ਕੰਗਨਾ ਰਣੌਤ ਨੇ ਇੱਕ ਵਾਰ ਫੇਰ ਦਿੱਤੇ ਵਿਵਾਦਿਤ ਬਿਆਨ, ਕਿਹਾ 99% ਪੰਜਾਬੀ ਭਿੰਡਰਾਂਵਾਲੇ ਨੂੰ ਮੰਨਦੇ ਸਨ ਅੱਤਵਾਦੀ। ਵੰਦੇ ਭਾਰਤ ਐਕਸਪ੍ਰੈਸ ਨੂੰ ਹਰੀ ਝੰਡੀ ਦਿਖਾਉਣ ਮੌਕੇ ਤੇ ਭਾਜਪਾ ਵਿਧਾਇਕ ਨਾਲ ਵਾਪਰ ਗਿਆ ਵੱਡਾ ਹਾਦਸਾ। navjot singh sidhu ਦੇ ਸਿਆਸੀ ਸਲਾਹਕਾਰ ਰਹਿ ਚੁੱਕੇ ਮਾਲਵਿੰਦਰ ਸਿੰਘ ਮਾਲੀ ਹੋਏ ਗ੍ਰਿਫਤਾਰ। 5 ਸਾਲਾਂ ਬੇਟੇ ਦੇ ਜਨਮ ਮੌਕੇ ਤੇ ਕੇਕ ਕੱਟਣ ਵੇਲੇ ਮਾਂ ਦੀ ਹੋ ਗਈ ਮੌਤ, ਸੀਸੀਟੀਵੀ ਫੁਟੇਜ 'ਚ ਹੋ ਗਈਆਂ ਤਸਵੀਰਾਂ ਕੈਦ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।